ਨਹੀਂ, ਕਹਿ ਕੀ ਰਹੇ ਆ, ਮਾੜਾ ਦੱਸਿਓ।
ਮਤਲਬ ਕਹਿ ਰਹੇ ਆ ਕਿ ਮੇਰੇ ਮੇਰੀ ਗੱਲ ਸੁਣ। ਮਤਲਬ ਕੋਈ ਗੈਂਗਸਟਰ ਸੀਗਾ, ਉਹਦਾ ਵੱਡੇ ਦਾ ਬਾਹਰੋਂ ਫੋਨ ਆਇਆ ਕਿਸੇ ਦਾ ਵੀ ਮੇਰੀ ਗੱਲ ਸੁਣ, ਵੀ ਜੇ ਨਹੀਂ ਸੁਣਨੀ ਆ ਤੇ ਤੇਰੇ ਫਾਇਰਿੰਗ ਕਰਾਂਗੇ ਇੱਥੇ। ਉਹਨਾਂ ਨੇ ਉਹੀ ਮੈਨੂੰ ਵਾਰਨਿੰਗ ਦਿੱਤੀ ਆ ਵੀ ਸਾਨੂੰ ਗਾਣੇ ਦੇ, ਸਾਡੇ ਨਾਲ ਕੰਮ ਕਰ।
ਤੁਹਾਨੂੰ ਜਿਹਦੇ ਗੱਲ ਕੀਤੀ ਫਾਇਰਿੰਗ ਹੋ ਗਈ ਆ?
ਹਾਂਜੀ, ਸਾਡੇ ਨਾਲ ਕੰਮ ਕਰ।
ਉੱਥੇ
ਤੁਹਾਨੂੰ ਕੀ ਕਹਿ ਰਹੇ, ਸਾਨੂੰ ਗਾਣੇ ਦੇ ਸਾਡੇ ਅੱਛਾ ਜੀ।
ਹਾਂਜੀ, ਕੰਮ ਕਰ।
ਤੁਸੀਂ ਅੱਗੇ ਕਿਹਦੇ ਨਾਲ ਕੰਮ ਕਰਦੇ ਹੋ?
ਹੈ ਕੌਣ ਨੇ?
ਸਰ, ਉਹੀ ਕੰਪਨੀ ਸੀਗੀ ਮੇਰੀ ਨਾ ਪਹਿਲਾਂ, ਜਿਨ੍ਹਾਂ ਨਾਲ ਮੈਂ ਸਾਈਨ ਸੀਗਾ ਹੋਇਆ, ਠੀਕ ਹੈ ਸਰ।
ਨਾਮ ਕੀ ਦੱਸਿਆ?
ਮੇਰਾ ਸੱਤਰ ਲੱਖ ਰੁਪਈਆ ਇਹਨਾਂ ਨੇ ਖਰਾਬ ਕੀਤਾ ਸਾਰਾ, ਮੈਨੂੰ ਕੋਈ ਉਹਦੇ ਵਿੱਚੋਂ ਹਿਸਾਬ ਨਹੀਂ ਮਿਲਿਆ।
ਥੋੜ੍ਹਾ ਜਿਹਾ ਦੱਸੋ ਨਾ, ਬਰੀਫ ਤੇ ਕਰੋ।
ਕੋਈ ਕੋਈ ਗਿਣਤੀ ਨਹੀਂ।
ਹਾਂਜੀ?
ਕੋਈ ਗਿਣਤੀ ਨਹੀਂ, ਦੇਖਣ ਦਾ ਇੱਕ ਦੋ।
ਨਹੀਂ ਨਹੀਂ, ਗਿਣਤੀ ਨਹੀਂ, ਮੈਂ ਕਿਹਾ ਰੌਂਦ ਫਾਇਰ ਹੋਇਆ ਤੇ ਗੋਲੀ ਚੱਲੀ ਹੈ।
ਮੈਂ ਵੈਰੀਫਾਈ ਕਰਾਂਗਾ ਤਾਂ ਦੱਸਾਂਗਾ।
ਨਹੀਂ, ਇੱਥੇ ਗੋਲੀ ਚੱਲੀ ਸਰ ਕਿ ਨਹੀਂ ਚੱਲੀ?
ਨਹੀਂ, ਕੋਈ ਗੋਲੀ ਨਹੀਂ ਮਿਲੀ।
ਕੋਈ ਗੋਲੀ ਨਹੀਂ ਮਿਲੀ। ਕੋਈ ਬੰਦਾ ਕੋਈ ਘਾਇਲ ਹੋਇਆ, ਕੋਈ ਕਿਸੇ ਦੇ?
ਹਾਂਜੀ, ਉਹੀ ਦੇਖਣ ਡਿਆ, ਮੈਂ ਦੇਖਣ ਡਿਆ।
ਅੱਛਾ, ਏਰੀਆ ਕਿਹੜਾ ਸਰ ਲੱਗਦਾ, ਕਿਹੜੀ ਜਗ੍ਹਾ ਤੇ ਆਇਆ?
ਇਹ ਬੂਟਾ ਮੰਡੀ ਦੱਸਦੇ ਆ।
ਬੂਟਾ ਮੰਡੀ ਕੋਲ।
ਕੀ ਮਾਮਲਾ ਹੋਇਆ ਜੋ ਇੱਥੇ ਤੁਹਾਡੇ ਅੱਜ?
ਹਾਂਜੀ ਸਰ, ਰਾਤੀ ਇਹ ਗੋਲੀਆਂ ਤਿੰਨ ਫਾਇਰਿੰਗ ਕੀਤੇ ਆ।
ਤੁਹਾਡਾ ਕੀ ਨਾਮ ਹੈ ਜੀ?
ਚਮਨ ਲਾਲ।
ਚਮਨ ਲਾਲ ਜੀ, ਤੇ ਕਿੰਨੇ ਵਜੇ ਫਾਇਰਿੰਗ ਹੋਈ ਹੈ?
ਸਾਢੇ ਬਾਰਾਂ ਵਜੇ ਦੀ ਗੱਲ ਹੈ।
ਤੁਹਾਨੂੰ ਕਿੱਦਾਂ ਪਤਾ- ਕਦੋਂ ਪਤਾ ਲੱਗਾ?
ਸਾਢੇ ਬਾਰਾਂ ਵਜੇ ਪਤਾ ਲੱਗ ਇਹ ਸਵੇਰੇ ਸ਼ਾਮੀ ਵੀ ਪਤਾ ਲੱਗਾ ਅੱਜ।
ਅੱਜ ਸ਼ਾਮੀ?
ਅੱਜ ਸ਼ਾਮੀ, ਉਹ ਵੀ ਪ- ਪਾਣੀ ਦੇ ਵਿੱਚੋਂ ਮੈਂ ਜਦੋਂ ਦੇਖਿਆ ਤੇ ਵਿੱਚੋਂ ਰੋ- ਨਿਕਲਿਆ।
ਦੂਜੇ ਸਾਈਡ ਤਸਵੀਰਾਂ ਵਿੱਚ ਕਾਫੀ ਜ਼ਿਆਦਾ ਜਿਹੜੀ
ਮੈਨੂੰ ਨਾ ਥ੍ਰੈਟ ਆ ਰਹੇ ਸੀ, ਕਾਫੀ ਟਾਈਮ ਤੋਂ ਆ ਰਹੇ ਸੀਗੇ, ਤੇ ਕੱਲ ਰਾਤੀ ਮੈਂ ਚੰਡੀਗੜ੍ਹ ਹੋਇਆ ਗਿਆ ਹੋਇਆ ਸੀਗਾ।
ਕੱਲ ਚੰਡੀਗੜ੍ਹ ਗਏ ਸੀ?
ਮੈਂ ਕੱਲ ਚੰਡੀਗੜ੍ਹ ਗਿਆ ਹੋਇਆ ਸੀ, ਅੱਜ ਮੈਂ ਰੀਸੈਂਟਲੀ ਸ਼ਾਮੀ ਆਇਆ ਮੈਂ ਘਰੇ। ਜਦੋਂ ਮੈਂ ਸ਼ਾਮੀ ਘਰੇ ਆਇਆ ਤੇ ਮੈਨੂੰ ਮੰਮੀ ਉਹਨਾਂ ਨੇ ਦੱਸਿਆ, ਮਤਲਬ ਮੰਮੀ ਹੁਣੀ ਤੁਹਾਨੂੰ ਪਤਾ ਨਹੀਂ ਉਹ ਚੀਜ਼ ਕਰ ਸਕਦੇ, ਹਨਾ।
ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਜਦੋਂ ਮੈਨੂੰ ਦੱਸਿਆ, ਰੋਣ ਲੱਗ ਗਏ ਵੀ ਇੱਦਾਂ ਇੱਦਾਂ ਕਰਕੇ ਗੱਲ ਹੋਈ ਆ ਰਾਤੀ।
ਠੀਕ ਹੈ ਜੀ।
ਵੀ ਸਾਢੇ ਬਾਰਾਂ ਤੋਂ ਬਾਅਦ ਜਿਹੜੀ ਇੱਥੇ ਸਾਡੇ ਸੀਗਾ ਨੇੜੇ ਵਿਆਹ, ਉਹਦਾ ਕਰਕੇ ਪਤਾ ਨਹੀਂ ਲੱਗਾ।
ਠੀਕ ਹੈ ਜੀ।
ਫਿਰ ਰਾਤੀ ਜਦੋਂ ਫਾਇਰਿੰਗ ਹੋਈ ਆ ਤੇ ਉਦੋਂ ਮਤਲਬ ਮੰਮੀ ਹੁਣਾਂ ਨੂੰ
ਠੀਕ ਹੈ ਜੀ।
ਜਿਹੜੀਆਂ ਤੁਹਾਨੂੰ
ਪਤਾ ਲੱਗਾ।
ਭਾਈ
ਥ੍ਰੈਟ ਕਾਲਾਂ ਆਉਂਦੀਆਂ, ਉਹ ਕੀ ਕਿਸ ਕੀ ਸੁਣਾਓਗੇ? ਜਿਹੜੀਆਂ ਥ੍ਰੈਟ ਕਾਲਾਂ ਆਉਂਦੀਆਂ
ਮੈਨੂੰ ਥ੍ਰੈਟ ਕਾਲਾਂ ਵੀ ਆਉਂਦੀਆਂ ਮੈਨੂੰ।
ਅੱਛਾ, ਕੱਲ ਜਦੋਂ ਫਾਇਰਿੰਗ ਹੋਈ ਰਾਤੀ, ਉਸ ਤੋਂ ਬਾਅਦ?
ਉਸ ਤੋਂ ਬਾਅਦ ਵੀ ਮੈਨੂੰ ਕਾਲਸ ਆਈਆਂ, ਉਹਦੇ ਤੋਂ ਬਾਅਦ ਵੀ ਮੈਨੂੰ
ਕਿਸ ਭਾਈ ਕਿਸ ਨੰਬਰ ਤੋਂ ਆਈਆਂ ਜੀ?
ਫਾਇਰਿੰਗ ਹੋਣ ਤੋਂ ਬਾਅਦ ਹੀ ਪਈਆਂ?
ਮੈਨੂੰ ਬਾਹਰਲੇ ਨੰਬਰ ਤੋਂ ਆਈਆਂ। ਮੈਂ ਕੋਈ ਨਾ ਜ਼ਰੂਰ ਇੱਕ ਇਹਨਾਂ ਨੂੰ ਦਿਖਾਊਂਗਾ।
ਕੀ ਕਹਿੰਦੇ ਕੀ ਤੁਹਾਨੂੰ, ਕੀ ਕਹਿ ਕੀ ਰਹੇ ਆ?
ਮਤਲਬ ਮੈਨੂੰ ਕਹਿ ਰਹੇ ਆ ਕਿ ਆ ਜੇ।
ਫੋਨ ਪਿੱਛੇ ਰੱਖੋ।
ਨਹੀਂ, ਕਹਿ ਕੀ ਰਹੇ ਮਾੜਾ ਦੱਸਿਓ।
ਮਤਲਬ ਕਹਿ ਰਹੇ ਆ ਕਿ ਮੇਰੇ ਮੇਰੀ ਗੱਲ ਸੁਣ, ਮਤਲਬ ਕੋਈ ਗੈਂਗਸਟਰ ਸੀਗਾ, ਉਹਦਾ ਵੱਡੇ ਦਾ ਬਾਹਰੋਂ ਫੋਨ ਆਇਆ ਕਿਸੇ ਦਾ ਵੀ ਮੇਰੀ ਗੱਲ ਸੁਣ, ਵੀ ਜੇ ਨਹੀਂ ਸੁਣਨੀ ਆ ਤੇ ਤੇਰੇ ਫਾਇਰਿੰਗ ਕਰਾਂਗੇ ਇੱਥੇ। ਉਹਨਾਂ ਨੇ ਉਹੀ ਮੈਨੂੰ ਵਾਰਨਿੰਗ ਦਿੱਤੀ ਆ ਵੀ ਸਾਨੂੰ ਗਾਣੇ ਦੇ, ਸਾਡੇ ਨਾਲ ਕੰਮ ਕਰ।
ਅੱਛਾ, ਤੁਹਾਨੂੰ ਜਿਹਦੇ ਗੱਲ ਕਹੀ ਉਹ ਤੋਂ ਬਾਅਦ ਫਾਇਰਿੰਗ ਹੋ ਗਈ ਆ।
ਹਾਂਜੀ, ਸਾਡੇ ਨਾਲ ਕੰਮ ਕਰ।
ਨਹੀਂ, ਤੁਹਾਨੂੰ ਕੀ ਕਹਿ ਰਹੇ, ਸਾਨੂੰ ਗਾਣੇ ਦੇ, ਸਾਡੀ ਫਿਲਮ ਦੇਖ?
ਉੱਥੇ ਟਰੋ ਨਹੀਂ।
ਹਾਂਜੀ, ਕੰਮ ਕਰ।
ਅੱਛਾ ਜੀ, ਹੈ ਕੌਣ ਨੇ, ਕੀ
ਤੁਸੀਂ ਅੱਗੇ ਕਿਹਦੇ ਨਾਲ ਕੰਮ ਕਰਦੇ ਹੋ?
ਸਰ ਉਹੀ ਕੰਪਨੀ ਸੀਗੀ ਮੇਰੀ ਹੈ ਨਾ ਪਹਿਲਾਂ, ਜਿਨ੍ਹਾਂ ਨਾਲ ਮੈਂ ਸਾਈਨ ਸੀਗਾ ਹੋਇਆ, ਠੀਕ ਆ ਸਰ।
ਨਾਮ ਕੀ ਦੱਸਿਆ,
ਮੇਰਾ ਸੱਤਰ ਲੱਖ ਰੁਪਈਆ ਇਹਨਾਂ ਨੇ ਖਰਾਬ ਕੀਤਾ ਸਾਰਾ। ਮੈਨੂੰ ਕੋਈ ਉਹਦੇ ਵਿੱਚੋਂ ਹਿਸਾਬ ਨਹੀਂ ਮਿਲਿਆ, ਕੋਈ ਕੁਛ ਨਹੀਂ ਮਿਲਿਆ ਮੈਨੂੰ ਉਹਦੇ ਵਿੱਚੋਂ ਸਰ।
ਕਿਹੜੀ ਕੰਪਨੀ ਹੈ?
ਤੇ ਸਰ ਜੱਟ ਐਂਟਰਟੇਨਮੈਂਟ ਆ, ਇਹਨਾਂ ਨੇ ਪਹਿਲਾਂ ਸਿੱਧੂ ਮੂਸੇ ਵਾਲੇ ਦੇ ਸ਼ੋਅ ਕਰਵਾਏ ਸੀਗੇ ਬਰਾਊਨ ਬੋਇਜ਼ ਬਾਹਰ, ਤੇ ਉਹਦੇ ਤੋਂ ਬਾਅਦ ਇਹੀ ਉਹ ਬੰਦੇ ਆ ਸੇਮ। ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਦੇ ਪਿੱਛੇ ਏਡੇ ਏਡੇ ਗੈਂਗਸਟਰ ਆ। ਹੁਣ ਸਰ ਮੈਨੂੰ ਡੇਲੀ ਫੋਨ ਆਉਂਦੇ ਆ, ਮਤਲਬ ਧਮਕੀਆਂ ਦਿੰਦੇ ਆ ਵੀ ਸਾਨੂੰ ਦੱਸ, ਨਹੀਂ ਤਾਂ ਤੇਰਾ ਇੱਦਾਂ ਇੱਦਾਂ ਕਰਾਂਗੇ।
ਤੁਹਾਨੂੰ ਤੁਹਾਨੂੰ ਤਾਂ ਤਾਂ ਨਹੀਂ ਕਹੀ ਤੁਹਾਡੀ ਆਵਾਜ਼ ਸਿੱਧੂ ਮੂਸੇ ਵਰਗੀ ਆ?
ਤੁਹਾਨੂੰ
ਨਹੀਂ, ਗੱਲ ਉਹ ਨਹੀਂ ਹੈਗੀ, ਮਤਲਬ ਇਹੀ ਆ, ਕਹਿੰਦੇ ਕਹਿੰਦੇ ਕੰਮ ਕਰ ਸਾਡੇ ਨਾਲ ਬਸ।
ਅੱਛਾ,
ਕੀ ਦੇ ਦੇ ਆ? ਮਿਹਨਤ ਕਰਨੀ ਇੰਨੀ ਭਾਰੀ ਪੈਂਦੀ ਵੀ ਅੱਜ ਦੇ ਸਮੇਂ ਜਲੰਧਰ ਸ਼ਹਿਰ 'ਚ।
ਸਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਿਫੀਕਲਟ ਅੱਜ ਕੱਲ੍ਹ, ਕੋਈ ਵੀ ਚੀਜ਼ ਆਸਾਨ ਨਹੀਂ ਹੈਗੀ ਕੋਈ ਵੀ ਚੀਜ਼।
ਕਿੰਨੇ ਕੁ ਫਾਇਰਿੰਗ ਹੋਏ ਆ ਭਾਜੀ ਘਰ ਦੇ ਵਿੱਚ?
ਸਰ ਆਹ ਸਾਰੀਆਂ ਇੱਧਰ ਲੱਗੀਆਂ ਹੋਈਆਂ ਆ, ਇੱਧਰ ਮੈਂ ਤੁਹਾਨੂੰ ਦਿਖਾ ਦਿੰਦਾ ਸਰ।
ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਵੀ ਪਹੁੰਚੀ ਹੋਈ ਹੈ।
ਸੋ ਦੇਖ ਸਕਦੇ ਹੋ ਘਰ ਦੇ ਹਾਲਾਤ ਇਸ ਵਕਤ ਗੋਲੀਆਂ ਚੱਲ ਗਈ ਗੋਲੀਆਂ ਇੱਥੇ ਰਾਤ ਨੂੰ
ਤੁਹਾਨੂੰ ਦੱਸ ਦਈਏ ਗੋਲ- ਗੋਲੀਆਂ ਚੱਲੀਆਂ ਜਿਹੜੀ ਦੀ ਆਵਾਜ਼ ਇਹ ਸਿੱਧੂ ਮੂਸੇ ਵਰਗੀ ਆਵਾਜ਼ ਹੈ ਉਸਦੀ। ਉਹਦੇ ਘਰੇ ਜਿਹੜੇ ਸ਼ਾਹ ਉਸਦਾ ਨਾਮ, ਉਹਦੇ ਘਰੇ ਗੋਲੀਆਂ ਚੱਲੀਆਂ।
ਸੋ ਆਹ ਦੇਖੋ,
ਤੁਸੀਂ ਦੇਖੋ ਮੁੜ ਕੇ ਟੱਪ 'ਚ ਗੋਲੀ ਵੱਜੀ, ਤੁਸੀਂ ਦੇਖ ਸਕਦੇ ਹੋ ਟੱਪ ਵੀ ਜਿਹੜਾ ਇੱਥੇ ਪਿਆ ਹੋਇਆ ਹੈ।
ਭਾਈ, ਕਿੰਨੇ ਕੁ ਵਜੇ ਟਾਈਮ ਸੀ ਤੁਹਾਡੇ ਪਏ?
ਸੋ ਆਹ ਨਿਸ਼ਾਨ ਦੇਖ ਸਕਦੇ ਹੋ, ਗੋਲੀਆਂ ਦੇ ਨਿਸ਼ਾਨ ਨੇ ਜੀ।
ਸਰ ਸਾਢੇ ਬਾਰਾਂ ਤੋਂ ਬਾਅਦ ਦੀ ਗੱਲ ਆ।
ਅੱਛਾ ਜੀ, ਸਾਢੇ ਬਾਰਾਂ ਵਜੇ ਤੋਂ ਬਾਅਦ।
ਭਾਈ, ਕਿੰਨੇ ਕੁ ਬੰਦੇ ਆਏ ਸੀਗੇ ਜੀ?
ਟੋਟਲ ਕਿੰਨੇ ਕੁ ਫਾਇਰਿੰਗ ਹੋਈ ਸੀ ਦੱਸੋ?
ਸਰ ਇਦਾਂ ਨਹੀਂ ਪਤਾ ਸਰ, ਮੈਂ ਚੰਡੀਗੜ੍ਹ ਸੀਗਾ।
ਕੋਈ
ਕੈਮਰੇ ਲੱਗਿਆ
ਕੈਮਰੇ ਬਾਹਰ ਲੱਗੇ ਹੋਏ, ਉੱਥੋਂ ਸੀਸੀਟੀਵੀ ਨਿਕਲ ਜਾਣੀ ਆ ਜੀ, ਉਹ ਵੀ ਬਾਹਰ ਲੱਗੇ ਹੋਏ ਆ ਉਹਨਾਂ ਦੇ, ਸਾਡੇ ਗਵਾਂਢੀਆਂ ਦੇ, ਉੱਥੋਂ ਨਿਕਲ ਜਾਣੀ ਆ ਸੀਸੀਟੀਵੀ ਸਰ।
ਕੋਈ ਸੀਸੀਟੀ ਕੋਈ ਸੀ ਕੋਈ ਸੀਸੀਟੀਵੀ ਫੁਟੇਜ ਕਢਾਈ ਭਾਜੀ?
ਮਾਤਾ ਜੀ ਕਿੱਥੇ ਨੇ ਹੁਣ? ਸੀਗੇ ਮਾਤਾ ਜੀ ਹੈਗੇ?
ਇੰਦਰ।
ਆਂਟੀ, ਕੀ ਮਾਮਲਾ ਕੀ ਹੈ?
ਬਸ ਮਾਮਲਾ ਆਹੀ ਆ ਜੋ ਦੱਸ ਦਿੱਤਾ ਤੁਹਾਨੂੰ, ਇਹੀ ਮਾਮਲਾ ਆ ਬਸ, ਹੋਰ ਕੁਛ ਨਹੀਂ ਆ।
ਕੀ ਹੋਇਆ ਕੀ ਹੈ ਜੀ?
ਬਸ ਸਾਨੂੰ ਨਹੀਂ ਪਤਾ ਇਹ ਕੀ ਚਾਹੁੰਦੇ ਆ ਸਾਡੇ ਕੋਲੋਂ, ਕੀ ਨਹੀਂ ਚਾਹੁੰਦੇ, ਕਿ ਸਾਡੇ ਬੇਟੇ ਨੂੰ ਇਹ ਜੀਣ ਨਹੀਂ ਦਿੰਦੇ ਹੈਗੇ ਸਹੀ ਤਰ੍ਹਾਂ, ਕਿਉਂਕਿ ਇਹਨਾਂ ਨੇ ਸਾਨੂੰ ਤੰਗ ਪਰੇਸ਼ਾਨ ਬਹੁਤ ਕੀਤਾ ਹੈ।
ਕੌਣ ਕੌਣ ਹੈਗਾ ਜੀ? ਕੌਣ ਹੈਗਾ ਕੌਣ?
ਇਹ ਸ਼ਰਨ ਵਗੈਰਾ ਜੋ ਵੀ ਇਹਨਾਂ ਦਾ ਕੁਛ, ਮੈਨੂੰ ਬੰਦੇ ਦੀਆਂ ਜ਼ਿਆਦਾ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੈਗਾ, ਬੇਟੇ ਨੂੰ ਪਤਾ ਸਾਰਿਆਂ ਨਾਵਾਂ ਦਾ, ਉਹਦੇ ਸਾਰੀ ਚੱਲ ਚਲੇ ਗਈ ਆ ਕੰਪਲੀਟ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੋਈ?
ਪੁਰਾਣੀ ਕੁਛ ਨਹੀਂ ਹੈਗੀ, ਬਸ ਗਾਇਕੀ ਦਾ ਇਹਦਾ ਕੰਮ ਹੈ, ਗਾਇਕੀ ਤੋਂ ਉਹਨਾਂ ਨੂੰ ਪਸੰਦ ਹੈਗਾ ਆ, ਇਹਨੂੰ ਛੱਡਣਾ ਚਾਹੁੰਦੇ ਨੇ, ਫ੍ਰੀ 'ਚ ਖਾਣਾ ਚਾਹੁੰਦੇ ਆ।
ਅੱਛਾ ਜੀ। ਜਿੱਦਾਂ ਕਿ ਤੁਸੀਂ ਦੇਖਦੇ ਹੋ ਕਿ ਕੱਲ੍ਹ ਗੋਲੀਆਂ ਚੱਲੀਆਂ ਦਿਨ ਰਾਤ ਨੂੰ, ਤੁਸੀਂ ਇਨਫੋਰਮੇਸ਼ਨ ਹੁੰਦੇ ਰਹੇ ਹੋ ਤੇ ਉਹਦੇ ਬਾਰੇ ਜਿੱਦਾਂ ਤੁਹਾਨੂੰ ਪਤਾ ਨਹੀਂ ਲੱਗਾ ਰਾਤ ਨੂੰ ਜਿੱਦਾਂ?
ਸਾਨੂੰ ਨਹੀਂ ਪਤਾ ਲੱਗਾ, ਮੈਂ ਤਾਂ ਡਿਊਟੀ ਤੋਂ ਆਈ, ਮੈਂ ਤਾਂ ਖੁਦ ਡਿਊਟੀ ਕਰਦੀ ਹਾਂ, ਮੈਂ ਤਾਂ ਖੁਦ ਨਹੀਂ ਡਿਊ- ਹੈਗੀ ਘਰ, ਬੱਚੇ ਘਰ ਹੁੰਦੇ, ਬੇਟੇ ਹੁੰਦਾ ਆ, ਬੇਟਾ ਹੁੰਦਾ ਆ ਘਰ, ਬੇਟੇ ਦਾ ਦੋਸਤ ਹੁੰਦਾ ਆ ਕਈ ਵਾਰੀ, ਬੇਟੀ ਹੁੰਦੀ ਆ ਘਰ, ਕਿਉਂਕਿ ਹੋਰ ਵੀ ਸਾਡੇ ਪਰਿਵਾਰ ਦੇ ਕਈ ਮੈਂਬਰ ਹੁੰਦੇ ਆ ਸਾਡੇ ਘਰ 'ਚ, ਪਰ ਹੁਣ ਇਹ ਰਾਤ ਵੇਲੇ ਥੋੜ੍ਹੀ ਸਾਨੂੰ ਪਤਾ ਸੀ ਵੀ ਇਹ ਚੀਜ਼ ਹੋਣ ਡਈ ਆ ਸਾਡੇ ਨਾਲ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਤੇ ਕੋਈ ਆਵਾਜ਼ ਵਗੈਰਾ ਆਈ ਸੀ ਜਿੱਦਾਂ ਗੋਲੀ?
ਆਵਾਜ਼ ਵਗੈਰਾ ਆਈ ਆ, ਬੇਟੀ ਦੇ ਉਹਦੇ ਲੱਗਿਆ ਹੋਇਆ ਸੀ, ਉਹ ਉਹ ਕਹਿੰਦੀ ਆ ਮੰਮੀ ਆਵਾਜ਼ ਆਈ, ਉਹ ਕਹਿੰਦੇ ਵੀ ਤੁਹਾਨੂੰ ਤੁਸੀਂ ਤਬੀਅਤ ਠੀਕ ਨਹੀਂ, ਮੈਂ ਤੁਹਾਨੂੰ ਉਠਾ ਲਿਆ ਨਹੀਂ ਹੈਗਾ, ਨਹੀਂ ਤਾਂ ਅਸੀਂ ਕੋਠੇ ਦੇ ਉੱਪਰ ਜਾ ਕੇ ਦੇਖਣਾ ਸੀਗਾ।
ਅੱਛਾ ਜੀ। ਅੱਛਾ ਜੀ। ਕੋਈ ਸੀਸੀਟੀਵੀ ਵਗੈਰਾ ਕੈਮਰੇ ਕੋਈ ਪੂਰੇ ਉਹਨਾਂ ਦੇ ਕੋਈ ਕੋਈ ਖੰਗਾਲ ਕੀਤੀ ਗਈ ਹੈ ਜੀ?
ਸੀਸੀਟੀ ਕੈਮਰਾ ਵੀ ਹੈਗਾ ਆ ਸਾਡੇ ਲਾਗੇ, ਕੋਈ ਨਹੀਂ ਉਹਦੇ 'ਚ ਵੀ ਕਢਵਾ ਲਾਂਗੇ, ਉਹ ਵੀ ਸਾਰਾ ਕੁਝ ਕਰਵਾ ਲਾਂਗੇ, ਪ੍ਰੂਫ ਕਰਵਾ ਲਾਂਗੇ, ਕੈਮਰਾ ਸਾਡੇ ਲਾਗੇ ਹੈਗਾ ਹੈ।
ਠੀਕ ਹੈ। ਠੀਕ ਹੈ।
ਮੁੰਡੇ ਨੇ ਦਿੱਤੀ ਇਨਫੋਰਮੇਸ਼ਨ ਵੀ ਇੱਥੇ ਕੋਈ ਸਾਡੇ ਘਰ ਤੇ ਫਾਇਰਿੰਗ ਹੋਈ ਆ, ਲੇਕਿਨ ਫਾਇਰਿੰਗ ਅੱਜ ਨਹੀਂ ਹੋਈ, ਫਾਇਰਿੰਗ ਕੱਲ੍ਹ ਦੀ ਹੋਈ ਆ।
ਹਾਂ ਹਾਂ ਅੱਛਾ।
ਜਦੋਂ ਇਨਫੋਰਮੇਸ਼ਨ ਮੌਕੇ 'ਤੇ ਪਹੁੰਚੇ ਆ, ਬਿਆਨ ਉਹਦੇ ਲਿਖੇ ਜਾ ਰਹੇ ਆ, ਜੋ ਬਣਦੀ ਕਾਰਵਾਈ ਕਰ ਰਹੇ ਆ।
ਤੇ ਕੁ- ਪਤਾ ਲੱਗਾ ਕੋਈ ਫਾਇਰਿੰਗ ਕਰਨ ਵਾਲਾ ਕੌਣ ਸੀ, ਕਿੱਥੋਂ ਥ੍ਰੈਟ ਕਾਲਸ ਵਗੈਰਾ?
ਅਜੇ ਉਹ ਅਜੇ ਉਹ ਕੋਸ਼ਿਸ਼ ਕਰ ਰਹੇ ਆ ਉਹਦੇ ਕੋਲ, ਜਦੋਂ ਵੀ ਪਤਾ ਲੱਗੇ ਤੁਹਾਨੂੰ ਦੱਸ ਦਵਾਂਗੇ।
ਕੋਈ ਸੀਸੀਟੀਵੀ ਕੁਛ ਸਾਹਮਣੇ?
ਕੋਈ ਫੂਸੀ?
ਫਾਇਰਿੰਗ ਇੱਕ ਦੋ ਕਰ ਦੱਸਦੇ ਆ।
ਕਿੰਨੇ ਖੋਲ ਕਿੰਨੇ ਮਿਲੇ ਹੈਗੇ?
ਇੱਕੋ ਖੋਲਿਆ ਜੀ।
ਅੱਛਾ।
ਹਾਂਜੀ।
ਤੇ
ਸਰ, ਇਹ ਪਤਾ ਲੱਗਾ ਇਹ ਸਿੰਗਰ ਦਾ ਘਰ ਹੈ ਕੋਈ?
ਨਹੀਂ, ਇਹ- ਇਹਦੇ ਬਾਰੇ ਅਜੇ ਕੁਛ ਨਹੀਂ, ਅਜੇ ਪਤਾ ਕਰ ਰਹੇ ਆ।
ਜਦੋਂ ਫਾਇਰ ਹੋਏ ਤੇ ਘਰ ਵਾਲੇ ਕਿੱਥੇ ਸੀਗੇ?
ਘਰ ਵਾਲੇ ਘਰੇ ਸੀਗੇ ਦੱਸਦੇ, ਉਹਦੇ ਮੁੰਡਾ ਆਪ ਜਿਹੜਾ ਸ਼ਾਇਦ ਬਾਹਰ ਸੀਗਾ।
ਅੱਛਾ।
ਘਰ ਦੇ ਉਹਦੇ ਮਾਤਾ ਪਿਤਾ ਘਰੇ ਸੀਗੇ।
ਸਰ, ਕੋਈ ਸੀਸੀਟੀਵੀ ਕੈਮਰੇ ਰਿਕਾਰਡਿੰਗ ਮਿਲੀ ਕੋਈ ਸਰ?
ਸੀਸੀਟੀਵੀ ਕੈਮਰੇ ਤੇ ਨੇੜੇ ਹੈ ਨਹੀਂ, ਫੇਰ ਵੀ ਅਸੀਂ ਜਿਹੜੇ ਆ ਕੋਈ ਆਸੇ ਪਾਸੇ ਲੱਗੀ ਆ ਉਹਨੂੰ ਖੰਗਾਲਣ ਰਹੇ ਆ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ ਹੈਗਾ?
ਬਿਆਨ ਲਿਖੇ ਆ, ਬਿਆਨ ਮੁਤਾਬਕ ਦੇਖਦੇ ਆ ਕਿ ਕੀ ਫਰਦਰ ਆਉਂਦੀ ਗੱਲ ਸਾਹਮਣੇ।
ਹਾਂ, ਕਿਹਦੇ ਬਿਆਨਾਂ ਦੇ ਪਰਚਾ ਦਰਜ ਕਰ ਰਹੇ ਆ? ਬਿਆਨਾਂ 'ਚ ਕੀ ਲਿਖਾਇਆ ਗਿਆ?
ਇਹ ਮੈਂ ਅਜੇ ਨਹੀਂ ਦੱਸਾਂਗਾ, ਮੈਨੂੰ ਪੂਰਾ ਵੈਰੀਫਾਈ ਕਰਨ ਤੋਂ ਬਾਅਦ ਮੈਂ।